Hello todaypunjabweather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਰਾਤ ਦੇ ਮੌਸਮ ਬਾਰੇ। ਰਾਤ ਨੂੰ ਜਿਹੜਾ ਮੌਸਮ ਆ ਕਿਸ ਪ੍ਰਕਾਰ ਦਾ ਬਣਿਆ ਰਹੇਗਾ, ਮੀਂਹ ਕਣੀ ਦੀ ਜਿਹੜੀ ਸੰਭਾਵਨਾ ਕਿਸ ਪ੍ਰਕਾਰ ਬਣੀ ਰਹੇਗੀ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਦੇਖ ਸਕਦੇ ਆ, ਪੰਜਾਬ ਰਾਤ ਨੂੰ ਫਿਲਹਾਲ ਸਾਫ਼ ਹੁੰਦਾ ਹੋਇਆ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ, ਸਾਫ਼ ਜਿਹੜਾ ਦੇਖਣ ਨੂੰ ਮਿਲੇਗਾ ਰਾਤ ਨੂੰ। ਪਰ ਪੱਛਮੀ ਜ਼ਿਲ੍ਹਿਆਂ ਤੋਂ ਜਿਹੜੀ ਬੱਦਲਵਾਈ ਆ ਉਹ ਪੰਜਾਬ ਕੰਨੀ ਵਧਣ ਦੇ ਅਸਾਰ ਜਿਹੜੇ ਨੇ ਸਵੇਰ ਤੱਕ ਬਣੇ ਰਹਿਣਗੇ, ਜਿਸ ਕਾਰਨ ਆਪਾਂ ਨੂੰ ਸਵੇਰ ਦੇ ਟਾਈਮ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬੱਦਲਵਾਈ ਆ ਉਹ ਦੇਖਣ ਨੂੰ ਮਿਲੇਗੀ। ਜਿਹੜੀ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਦੇਖਣ ਨੂੰ ਮਿਲੇਗੀ ਉਹ ਹੈਗੇ ਨੇ ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ, ਪਠਾਨਕੋਟ, ਗੁਰਦਾਸਪੁਰ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ। ਬਾਕੀ ਦੇ ਜਿਹੜੇ ਜ਼ਿਲ੍ਹੇ ਨੇ ਉਹ ਉਹਨਾਂ ਦੇ ਵਿੱਚ ਆਪਾਂ ਨੂੰ ਠਹਿਰ ਕੇ ਜਿਹੜੀ ਬੱਦਲਵਾਈ ਆ ਉਹ ਦੇਖਣ ਨੂੰ ਮਿਲੇਗੀ। ਮੀਂਹ ਦੇ ਹਾਲਾਤ ਜਿਹੜੇ ਨੇ ਵੱਧ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਵਿੱਚ ਹੀ ਬਣੇ ਰਹਿਣਗੇ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।